ਕਿਉ ਪਈ ਸੁਨੋ ਨੰਦ ਲਾਲ ਇਹ ਸਾਜ ਪ੍ਰਗਟ ਕਰੂੰਗਾ ਆਪਣਾ ਰਾਜ ਚਾਰ ਵਰਣ ਇੱਕ ਵਰਣ ਕਰਾਂ ਵਾਹਿਗੁਰੂ ਜੀ ਕਾ ਨਾਮ ਜਪਾਂਉ ਚੜ੍ਹੇ ਤ੍ਰਾਂਗਿ ਉਡਾਵੇਂ ਬਾਜ ਦੇਖ ਗਾਲ ਸਿਕ ਦੁਰਗ ਜਾਣਗੇ ਬਾਜ ਸਵਾਲਾਖ ਸਿੰਘ ਲੜਾਉਂ ਚੜਾ ਸਿੰਘ ਜਿਸ ਮੁਕਤ ਕਰਾਉ ਝੂਲਨ ਰੇਜੇ ਅਸਮੀ ਸਾਜੇ ਦਵਾਰ ਦਵਾਰ ਪਰਨਾਪਤ ਬਾਜੀ ਸਵਾਲਾਖ ਜਬ ਤੁਕੇ ਬਲੀਤਾ ਦਵੈ ਗਾਲ ਸਵਦੇ ਹਸਤ ਲਾਉ ਜੀਤਾ ਬਿਜੈ ਸ਼ੰਦ ਲੰਗ ਲੂਟ ਲਿਆਉ ਬਲਕ ਪੇਜਖਾਨਾ ਚਲਾਉ ਨਸਦ ਗਰਦ ਮੈਂ ਮਿਲਾਉ ਜੋ ਮਾਤਿਆ ਵਿਮਾਨ ਕੇ ਰੂਮ ਨਾਵਦ ਵਜਾਉ ਸ਼ਾਮ ਮੋਰਾ ਚਲਾਉ ਪਾਤਸ਼ਾਹੀ ਲੈ ਕਰਾਂ ਤਖਤ ਸਾਜ ਸਾਬਾਨ ਕੇ ਨਾ ਆਪ ਲੜੂ ਨਾ ਬਹੁਜ ਲੜਾਉ ਪਟ ਵੀਰਨ ਸੇਤੀ ਬਾਂਦ ਮਗਾਉ ਨਾ ਛਾਡੋ ਖਲਕ ਨਾ ਛਾਡੋ ਬਲਖ ਪਰਬਤ ਕਾਟੋ ਇਰਾਣੁਰ ਆਸਾਨ ਕੇ ਮੇਰੂ ਤੋ ਨਾਉ ਗੋਬਿੰਦ ਸਿੰਘ ਸੋਢੀ ਰਾਇ ਆਸਖ ਲਾਉ ਨਾ ਸਭ ਖਲਕਤ ਰਾਜ ਸਾਜ ਬਾਂਦ ਮਗਾਉ ਗੋਛੇ ਕ ਮਾਨ ਕੇ